ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome to our new vlog. ਨਵੇਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ। ਇੱਧਰ ਤੁਸੀਂ ਦੇਖ ਲਓ, ਜੁਝਾਰ ਸਿੰਘ ਜੀ ਘਰੇ ਆਉਣ ਸਾਰ ਆ ਚੱਕ ਲੈ ਮਾਈਕ, ਚੱਕ ਲੈ, ਸਾਡੀ ਵੀਡੀਓ ਬਣਾਉਣ। ਲਿਆਓ, ਦੇ ਦਿਓ, ਵਾਪਸ ਕਰ ਦਿਓ ਮੰਮਾ ਨੂੰ। ਨਹੀਂ, ਚਲੋ ਪਾਪਾ ਨੂੰ ਫੜਾ ਦਿਓ ਫਿਰ। ਪਾਪਾ ਨੇ ਧੱਕੇ ਨਾਲ ਹੀ ਫੜ ਲਏ। ਹੁਣ ਦੇਖਿਓ ਦੇਖਿਓ ਦੇਖਿਓ, ਉਹ ਸਿੱਪਰ ਇਹ ਚੋਂ ਪਾਣੀ ਪੀਣਾ ਹੁੰਦਾ ਰਿੱਕੀ ਨੇ। ਲਓ ਬਈ, ਘਰੇ ਪਹੁੰਚ ਗਏ ਬਈ ਆਪਾਂ, ਤੇ ਹੁਣ ਆਪਾਂ ਬਣਾਉਣੀ ਆ ਆਪਦੀ ਦਾਲ ਸਬਜ਼ੀ। ਪਹਿਲਾਂ ਆਪਾਂ ਆਪਦੀ ਰਸੋਈ ਸਾਫ਼ ਕਰਨੀ ਆ, ਇਸ ਤੋਂ ਬਾਅਦ ਅੱਜ ਆਪਾਂ ਬਣਾਵਾਂਗੇ। ਫਿਰ ਆਪਣਾ ਪਤੀਲਾ ਵੀ ਜਿਹੜਾ ਮਾਂਜਣ ਵਾਲਾ ਪਿਆ ਗਾ। ਇਸ ਤੋਂ ਬਾਅਦ ਅੱਜ ਆਪਾਂ ਬਣਾਉਣੀ ਆ ਹਰੀ ਮੂੰਗੀ ਦੀ ਦਾਲ, ਸਾਬਤ ਮੂੰਗੀ। ਲਓ ਬਈ, ਫਨੀ ਵੀਡੀਓਜ਼ ਬਣਾਉਣੀਆਂ ਸੀਗੀਆਂ ਅੱਜ ਅਸੀਂ ਦੋਨਾਂ ਜਣਿਆਂ ਨੇ ਦੋ ਫਨੀ ਵੀਡੀਓਜ਼ ਬਣਾਈਆਂ ਨੇ। ਇਹ ਫਨੀ ਵੀਡੀਓਜ਼ ਤੁਸੀਂ ਸਾਡੇ ਇੰਸਟਾਗ੍ਰਾਮ ਪੇਜ ਤੇ ਜਾ ਕੇ ਦੇਖਣੀਆਂ ਹੈ ਨਾ ਰਿੱਕੀ? ਤੇ ਬਾਕੀ ਰਿੱਕੀ ਨੇ ਹੁਣ ਜਾਣਾਗਾ, ਠੀਕ ਆ, ਖੇਡਣ, ਕ੍ਰਿਕਟ ਖੇਡਣ ਜਾਣਾਗਾ ਰਣਵਿੰਦਰ ਨੇ, ਤੇ ਆਪਾਂ ਕਰਨੇ ਆ ਘਰ ਦੇ ਕੰਮ। ਪਹਿਲਾਂ ਆਪਾਂ ਆਪਦੀ ਡਿਊਟੀ ਨਿਭਾਇਆ ਏ ਬੁਟੀਕ ਤੇ, ਜਿੰਨਾ ਆਪਣਾ ਬੁਟੀਕ ਤੇ ਕੰਮ ਸੀ ਫਿਨਿਸ਼ ਕਰਿਆ ਏ, ਠੀਕ ਆ। ਹੁਣ ਆਪਣਾ ਹੈਗਾ ਘਰੇ ਕੰਮ। ਤਾਂ ਆਪਾਂ ਜਿਹੜੀ ਦਾਲ ਹੈਗੀ, ਜਿਹੜੀ ਸਾਬਤ ਮੂੰਗੀ ਦੀ ਦਾਲ ਹੁੰਦੀ, ਅੱਜ ਆਪਾਂ ਉਹ ਬਣਾਉਣੀ ਆ। ਤੇ ਉਹ ਫਿਰ ਆਪਾਂ ਨਾ ਉਹ ਕੀਤਾ ਗਾ, ਪਹਿਲਾਂ ਭਿਉਂ ਕੇ ਰੱਖਣੀ ਹੁੰਦੀ ਹੈਗੀ। ਸਰਦੀਆਂ ਦੇ ਵਿੱਚ ਤਾਂ ਐ ਹੁੰਦਾ ਮੈਂ ਘੰਟਾ ਕੁ ਰੱਖ ਦਿੰਦੀ ਹਾਂ, ਇੱਕ ਘੰਟਾ। ਗਰਮੀਆਂ ਦੇ ਵਿੱਚ ਮੈਂ ਅੱਧਾ ਕੁ ਘੰਟੇ ਭਿਉਂ ਕੇ ਰੱਖਦੀ ਹਾਂ। ਤੁਸੀਂ ਕਿਵੇਂ ਕਰਦੇ ਹੋ, ਤੁਸੀਂ ਕਿਵੇਂ ਰੱਖਦੇ ਹੋ, ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ ਮੈਨੂੰ। ਪਰ ਮੈਂ ਅੱਧਾ ਘੰਟਾ ਭਿਉਂ ਕੇ ਰੱਖਦੀ ਹੁੰਦੀ ਹਾਂ। ਮਤਲਬ ਇੱਕ ਬਾਟੀ ਮੈਂ ਲੈਤੀ ਹੈਗੀ ਸਾਬਤ ਮੂੰਗੀ ਦੀ, ਹਰੀ ਮੂੰਗੀ ਜਿਹੜੀ ਹੁੰਦੀ ਆ, ਫਿਰ ਉਹਦੇ ਵਿੱਚ ਤਿੰਨ ਬਾਟੀਆਂ ਪਾਣੀ ਦੀਆਂ ਪਾ ਕੇ ਉਹਨੂੰ ਭਿਉਂ ਕੇ ਰੱਖਿਆ ਜੀ। ਅੱਧੇ ਘੰਟੇ ਬਾਅਦ ਫਿਰ ਮੈਂ ਉਹਨੂੰ ਕੁੱਕਰ ਦੇ ਵਿੱਚ ਸੀਟੀ ਵਜਾ ਦੂੰਗੀ। ਵੈਸੇ ਤਾਂ ਜੇ ਚੁੱਲ੍ਹੇ 'ਤੇ ਰੱਖੀ ਜਾਵੇ ਹੈ ਨਾ, ਉਹ 'ਚ ਕੁੱਜੇ 'ਚ ਬਣਾਈ ਜਾਵੇ ਗੋਹਿਆਂ ਦੀ ਭਾਫ ਨਾਲ ਹਾਰੇ 'ਚ, ਫਿਰ ਕਹਿੰਦੇ ਜ਼ਿਆਦਾ ਸਵਾਦ ਬਣਦੀ ਹੁੰਦੀ ਆ। ਪਰ ਸਾਡੇ ਇਹ ਚੀਜ਼ ਹੈ ਨਹੀਂ ਕਿ ਤਾਂ ਕਰਕੇ ਆਪਾਂ ਨੂੰ ਗੈਸ 'ਤੇ ਬਣਾਉਣੀ ਪਊਗੀ।
ਮੈਂ ਵੀ ਐਡਿਟ ਕਰ।
ਹੁਣ ਆਪਾਂ ਵੇਟ ਕਰਦੇ ਹਾਂ ਅੱਧਾ ਘੰਟਾ, ਵੇਟ ਕਰਕੇ ਫਿਰ ਆਪਾਂ ਸਾਬਤ ਮੂੰਗੀ, ਰਿੱਕੀ ਦੀ ਫੇਵਰੇਟ ਆ, ਮੈਂ ਬਹੁਤ ਸਵਾਦ ਬਣਾਉਣੀ ਆ, ਅੱਜ ਅਸੀਂ ਖੁਸ਼ੀ-ਖੁਸ਼ੀ ਖਾਵਾਂਗੇ। ਲਓ ਬਈ ਗਾਇਸ, ਤੇ ਦਾਲ ਆਪਣੀ ਸੀਟੀਆਂ ਵੱਜ ਚੁੱਕੀਆਂ ਨੇ। ਤਿੰਨ ਚਾਰ ਕੁ ਸੀਟੀਆਂ ਤੋਂ ਬਾਅਦ ਆਪਾਂ ਉਤਾਰ ਲੈਂਦੇ ਹੁੰਦੇ ਆ। ਹੁਣ ਇੱਕ ਵਾਰੀ ਇਹ 'ਚੋਂ ਭਾਫ ਜਿਹੀ ਨਿਕਲ ਜੇ, ਫਿਰ ਇਸ ਤੋਂ ਬਾਅਦ ਆਪਾਂ, ਠੀਕ ਆ, ਇਹਨੂੰ ਤੜਕਾ ਲਗਾ ਲਾਂਗੇ। ਤੇ ਆਟਾ ਆਪਾਂ ਗੁੰਨ ਕੇ ਰੱਖਤਾ। ਹੁਣ ਆਪਾਂ ਰਿੱਕੀ ਤੇ ਜੁਝਾਰ ਨੂੰ ਦੇਖਦੇ ਹਾਂ ਉਹ ਕੀ ਕਰਦੇ ਆ। ਲਓ ਬਈ, ਗੁੱਡ ਮਾਰਨਿੰਗ ਹੋ ਗਈ ਆ। ਤੁਸੀਂ ਕਹਿੰਦੇ ਸੀ ਨਾ ਦੀਦੀ ਸਵੇਰ ਤੋਂ ਵਲੌਗ ਸਟਾਰਟ ਕਰਿਆ ਕਰੋ, ਤੇ ਆਪਾਂ ਉੱਠੇ ਹੋਏ ਆ ਬਈ ਚਾਰ ਵਜੇ ਦੇ। ਜੁਝਾਰ ਨੇ ਅੱਜ ਜਲਦੀ ਉਠਾਤਾ ਸੀਗਾ ਆਪਾਂ ਨੂੰ, ਚਾਰ ਵਜੇ ਦੇ ਉੱਠੇ ਹੋਏ ਆ। ਰਿੱਕੀ ਸੁੱਤੇ ਪਏ ਨੇ ਹਲੇ, ਕਿਉਂਕਿ ਰਾਤ ਵਿਚਾਰੇ ਉਹ ਜਾਗਦੇ ਸੀਗੇ ਪਹਿਲਾਂ। ਜਦੋਂ ਜੁਝਾਰ ਉੱਠਿਆ ਗਾ, ਉਹਨੂੰ ਸਵਾਇਆ ਅਸੀਂ। ਫਿਰ ਹੁਣ ਉਹ ਤਾਇਆ ਜੀ ਕੇ ਘਰੇ ਖੇਡਣ ਚਲਾ ਗਿਆ। ਆਪਾਂ ਕੰਮ ਕਰ ਲਿਆ, ਆਟਾ ਗੁੰਨਤਾ, ਸਫਾਈ ਕਰਤੀ ਤੇ ਚਾਹ ਵੀ ਪੀ ਲਈ ਆਪਦੀ, ਠੀਕ ਆ। ਤੇ ਹੁਣ ਆਪਾਂ ਜੁਝਾਰ ਨੂੰ ਦੇਖਦੇ ਹਾਂ ਉਹ ਕੀ ਕਰਦਾ। ਉਧਰ ਅਲਾਰਮ ਵੱਜੀ ਜਾਂਦਾ, ਮੈਨੂੰ ਲੱਗਦਾ ਰਿੱਕੀ ਦਾ ਧਿਆਨ ਹੀ ਨਹੀਂ ਅਲਾਰਮ ਦੇ ਵਿੱਚ। ਉਹ ਫਿਰਦਾ ਕੰਮ ਤੋਂ, ਉਹ ਫਿਰਦਾ ਪਸ਼ੂਆਂ 'ਚ।
ਸਵੇਰੇ ਸਵੇਰੇ ਨਾ ਇਹ ਤਾਇਆ ਜੀ ਤੋਂ ਗਾਲਾਂ ਲਈ ਜਾਂਦਾ। ਇਹ ਜਾਂਦਾ ਪਸ਼ੂਆਂ ਕੰਨੀ ਬਈ। ਪਸ਼ੂਆਂ ਨੂੰ ਦੇਖ ਕੇ ਨਾ ਖੁਸ਼ ਬਹੁਤ ਹੁੰਦਾ ਗਾ, ਕਿਉਂਕਿ ਜਵਾਕ ਹੁੰਦਾ, ਆਪਾਂ ਨੂੰ ਪਤਾ ਵੀ ਛੋਟੇ ਜਵਾਕ ਜਾਨਵਰਾਂ ਨੂੰ ਦੇਖ ਕੇ ਬਾਹਲੇ ਖੁਸ਼ ਹੁੰਦੇ ਆ। ਫਿਰ ਉੱਧਰ ਜਾਂਦਾ ਇਹ, ਫਿਰ ਉੱਧਰ ਤਾਇਆ ਜੀ ਨੂੰ ਝਿੜਕਦੇ ਆ ਵੀ ਤੂੰ ਹਟ ਜਾ ਓਏ, ਤੇਰੇ ਮਾਰੂਗੀ ਉਹ। ਉਹਦੇ ਕੋਲੇ ਜਾਂਦਾ ਜਮਾਂ, ਕੱਟੀ ਆ ਸਾਡੇ ਛੋਟੀ ਜਿਹੀ, ਉਹਦੇ ਜਮਾਂ ਕੋਲੇ ਵਗ ਜਾਂਦਾ, ਉਹ ਐਂ ਜੇ ਕਰ ਜਾਂਦੀ ਆ। ਫਿਰ ਕਈ ਵਾਰ ਐਂ ਹੁੰਦਾ ਵੀ ਜਵਾਕ ਦੇ ਸੱਟ ਨਾ ਲੱਗ ਜੇ, ਤਾਂ ਕਰਕੇ ਤਾਇਆ ਜੀ ਉਹਨੂੰ ਝਿੜਕ ਦਿੰਦੇ ਆ। ਤੇ ਬਾਕੀ ਅੱਜ ਜਿਹੜਾ ਮੌਸਮ ਹੈਗਾ ਗਾ, ਬੱਦਲਵਾਈ ਜਿਹੀ ਹੋਈ ਪਈ ਆ, ਮੈਨੂੰ ਲੱਗਦਾ ਮੀਂਹ ਪੈਣ ਦੇ ਕਾਰਨ ਬਣ ਸਕਦੇ ਨੇ। ਬਾਕੀ ਤੁਸੀਂ ਕਮੈਂਟਾਂ 'ਚ ਦੱਸਿਓ ਕਿੱਥੇ ਕਿੱਥੇ ਮੀਂਹ ਪੈ ਗਿਆ ਕੱਲ੍ਹ ਦਾ, ਹਨਾ। ਸਾਡੇ ਤਾਂ ਹਜੇ ਕੋਈ ਬਾਈ ਤਾਂ ਹੀ ਹੈ ਨਹੀਂ ਮੀਂਹ ਦੀ। ਇੱਕ ਗੱਲ ਹੋਰ ਕਹਿਣੀ ਸੀਗੀ ਮੈਂ ਮੈਂ ਨਾ ਬਈ ਕਈ ਵਾਰ ਜਿੱਦਾਂ ਮੇਰੀ ਜਿਹੜੀ ਹੈਗੀ ਆ ਇੰਗਲਿਸ਼ ਬੋਲਣ ਦੇ ਵਿੱਚ, ਹਾਂ ਮੈਂ ਪੜ੍ਹੀ ਲਿਖੀ ਹੈਗੀ ਆ, ਬੀ ਐਡ ਆ ਬਈ, ਬੀ ਐਸ ਸੀ ਆ, ਨੋਨ ਮੈਡੀਕਲ ਆ, ਵਧੀਆ ਮੇਰੇ ਮਾਰਕਸ ਆਏ ਹੋਏ ਆ, ਵਧੀਆ ਪੂਰੇ ਘੈਂਟ ਪਰਸੈਂਟੇਜ 'ਤੇ ਮੈਂ ਆਪਦੀ ਜਿਹੜੀ ਹੈਗੀ ਆ ਬੀ ਐਸ ਸੀ, ਬੀ ਐਡ, ਠੀਕ ਆ, ਪਲੱਸ ਵਨ ਪਲੱਸ ਟੂ ਸਾਰੀ ਕਲੀਅਰ ਕੀਤੀ ਆ। ਬਟ ਕਈ ਵਾਰ ਹੁੰਦਾ ਨਾ ਵੀ ਬੰਦੇ ਨਹੀਂ ਬੋਲਿਆ ਜਾਂਦਾ। ਇਹ ਹੈਗਾ ਮੈਂ ਸਟਾਰਟਿੰਗ ਤੋਂ ਮੈਂ ਹਮੇਸ਼ਾ ਆਪਦੀ ਵੀਡੀਓ ਦੇ ਵਿੱਚ ਕਿਹਾ, ਇਹਦੇ ਵਿੱਚ ਕੋਈ ਫੁਕਰਪੁਣਾ ਨਹੀਂ ਹੈਗਾ। ਮੇਰੇ ਤੋਂ ਕਈ ਵਾਰ ਕੋਈ ਚੀਜ਼ ਸਹੀ ਨਹੀਂ ਬੋਲੀ ਜਾਂਦੀ ਤਾਂ ਪਰ ਮੈਂ ਬੋਲਦੀ ਜ਼ਰੂਰ ਆ ਵੀ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ। ਹਾਂ, ਅਗਲਾ ਮੈਨੂੰ ਦੱਸ ਦਿੰਦਾ ਹੁੰਦਾ ਵੀ ਇਹ ਚੀਜ਼ ਨੂੰ ਐਂ ਬੋਲਦੇ ਆ, ਤਾਂ ਮੈਨੂੰ ਵਧੀਆ ਵੀ ਲੱਗਦਾ। ਬਹੁਤ ਪੋਜ਼ੀਟਿਵਿਟੀ ਵੇ ਦੇ ਵਿੱਚ ਤੁਸੀਂ ਦੱਸਦੇ ਹੋ, ਚੰਗਾ ਵੀ ਲੱਗਦਾ ਉਹ। ਕਈ ਵਾਰ ਨਹੀਂ ਬੋਲਿਆ ਜਾਂਦਾ ਤਾਂ ਮੈਨੂੰ ਲੱਗਦਾ ਹੁੰਦਾ ਵੀ ਕਈ ਇਨਸਾਨਾਂ ਨੂੰ ਲੱਗਦਾ ਉਹ ਉਹ ਚੀਜ਼ ਦਾ ਮਜ਼ਾਕ ਨਾ ਉਡਾਇਆ ਕਰੋ। ਕਈ ਵਾਰ ਨਹੀਂ ਬੋਲਿਆ ਜਾਂਦਾ ਹੁੰਦਾ, ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ ਇਹ ਜ਼ਿੰਦਗੀ ਦੇ ਵਿੱਚ। ਪਰ ਅੱਜ ਤੱਕ ਜਿੰਨਾ ਵੀ ਮੇਰਾ ਕੰਟੈਂਟ YouTube 'ਤੇ ਹੈਗਾ ਗਾ, ਜਿੰਨਾ ਮੈਂ ਆਪਦਾ ਕੰਟੈਂਟ YouTube 'ਤੇ ਸਾਂਝਾ ਕੀਤਾ ਗਾ, ਉਹ ਤੁਹਾਨੂੰ ਵੀ ਪਤਾ ਵੀ ਚਾਹੇ ਛੋਟਾ ਜਵਾਕ ਦੇਖ ਲੇ, ਨਾ ਤਾਂ ਕੋਈ ਮੈਂ ਗੰਦਾ ਕੰਟੈਂਟ ਪਾਇਆ, ਨਾ ਕੋਈ ਇੱਦਾਂ ਦਾ ਕੰਟੈਂਟ ਪਾਇਆ ਵੀ ਤੁਸੀਂ ਸਾਰੀ ਫੈਮਿਲੀ ਦੇ ਵਿੱਚ ਬੈਠ ਕੇ ਦੇਖ ਨਹੀਂ ਸਕਦੇ। ਆਪਾਂ ਹਮੇਸ਼ਾ ਕੋਸ਼ਿਸ਼ ਕੀਤੀ ਆ ਕੁਛ ਫਨੀ ਕੰਟੈਂਟ ਦੀ, ਠੀਕ ਆ, ਕੁਛ ਮੋਟੀਵੇਸ਼ਨਲ ਵੀਡੀਓਜ਼ ਦੀ। ਹਾਂ, ਜਿਨ੍ਹਾਂ ਨੂੰ ਜਿਨ੍ਹਾਂ ਨੂੰ ਬਈ ਮੇਰੀਆਂ ਵੀਡੀਓ ਚੰਗੀਆਂ ਨਹੀਂ ਲੱਗਦੀਆਂ ਹੁੰਦੀਆਂ ਹੈ ਨਾ, ਉਹ ਨਾ ਦੇਖਿਆ ਕਰੋ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਹੈ ਨਾ। ਮੈਂ ਤੁਹਾਡੀ ਲਾਈਫ ਦੇ ਵਿੱਚ ਇੰਟਰਫੇਅਰ ਨਹੀਂ ਕਰਦੀ, ਤੁਸੀਂ ਮੇਰੀ ਲਾਈਫ ਦੇ ਵਿੱਚ ਇੰਟਰਫੇਅਰ ਨਹੀਂ ਕਰ ਸਕਦੇ। ਮੈਂ ਕਿਸੇ ਦਾ ਰਿਪਲਾਈ ਕਰਾਂ, ਤੁਸੀਂ ਕੋਈ ਮਰਜ਼ੀ ਕਮੈਂਟ ਕਰੀ ਚੱਲਿਓ। ਹੁਣ ਤਾਂ ਮੈਂ ਇਹ ਸੋਚ ਲਿਆ ਵੀ ਮੈਂ ਤਾਂ ਕਿਸੇ ਦਾ ਰਿਪਲਾਈ ਹੀ ਨਹੀਂ ਕਰਨਾ। ਤਾਂ ਬਸ ਮੈਂ ਇਹੀ ਸੋਚਦੀ ਹੁੰਦੀ ਹਾਂ ਵੀ ਮੈਂ ਅੱਜ ਤੱਕ ਕਦੇ ਕੁਛ ਗਲਤ ਨਾ ਅਪਲੋਡ ਕੀਤਾ, ਨਾ ਆਪਾਂ ਕਰੀਏ, ਠੀਕ ਆ। ਜਿਹੜੇ ਵੀ ਕਮੈਂਟ 'ਚ ਕੋਈ ਲੋਕ ਗੰਦਾ ਬੋਲਣ ਲੱਗ ਜਾਂਦੇ ਆ ਆਪਾਂ ਨੂੰ, ਠੀਕ ਆ, ਮੈਨੂੰ ਸੌ ਪਰਸੈਂਟ ਵੀ ਪਿੱਛੇ ਦੋ ਤਿੰਨ ਪਰਸੈਂਟ ਬੰਦੇ ਲਾਈਕ ਨਹੀਂ ਕਰਦੇ ਹੋਣੇ, ਨਹੀਂ ਤਾਂ ਆਲਮੋਸਟ ਸਾਰੇ ਲਾਈਕ ਕਰਦੇ ਆ, ਵਧੀਆ ਪਿਆਰ ਦਿੰਦੇ ਆ, ਹੈ ਨਾ। ਅਤੇ ਜਿਨ੍ਹਾਂ ਨੂੰ ਐਂ ਲੱਗਦਾ ਹੁੰਦਾ ਐਟੀਟਿਊਡ ਆ ਜਾਂ ਫੁਕਰਾ ਪਾਣਾ, ਉਹ ਜਦੋਂ ਮੈਨੂੰ ਮਿਲ ਕੇ ਜਾਂਦੇ ਆ, ਮੇਰੀ ਸ਼ੋਪ 'ਤੇ ਆ ਕੇ ਵਿਜ਼ਿਟ ਕਰਕੇ ਜਾਂਦੇ ਆ, ਤਾਂ ਉਹਨਾਂ ਦੀ ਉਹ ਪ੍ਰੋਬਲਮ ਵੀ ਜਿਹੜੀ ਹੈਗੀ ਆ, ਉਹ ਜਿਹੜੀ ਹੁੰਦੀ ਆ, ਲੱਗਦਾ ਹੁੰਦਾ ਉਹਨਾਂ ਨੂੰ ਵੀ ਇਹ ਚੀਜ਼ ਹੈਗੀ ਆ, ਤਾਂ ਉਹ ਵੀ ਦੂਰ ਹੋ ਜਾਂਦੀ ਆ ਉਹਨਾਂ ਦੀ, ਠੀਕ ਆ। ਅਤੇ ਬਾਕੀ ਇੱਕ ਦੋ ਪਰਸੈਂਟ ਲੋਕਾਂ ਦੀ ਸਾਨੂੰ ਪਰਵਾਹ ਹੈ ਨਹੀਂ ਗੀ, ਮੈਨੂੰ ਤਾਂ ਜਮੀ ਨਹੀਂ ਹੈਗੀ, ਕਿਉਂਕਿ ਮੈਂ ਐਵੇਂ ਦੀ ਕੁੜੀ ਹਾਂ। ਮੈਂ ਜਿੰਨਾ ਆਪਦੀ ਲਾਈਫ ਦੇ ਵਿੱਚ ਕੰਮ ਕਾਰ ਕੀਤਾ ਗਾ, ਠੀਕ ਆ। ਅਤੇ ਰਹੀ ਗੱਲ ਯੂਟਿਊਬ ਦੀ, ਯੂਟਿਊਬ 'ਤੇ ਵੀਡੀਓਜ਼ ਸਾਰੇ ਹੀ ਬਣਾਉਂਦੇ ਆ, ਮੋਟੀਵੇਸ਼ਨਲ ਵੀ ਬਣਾਉਂਦੇ ਆ। ਮੇਰਾ ਚੈਨਲ ਤਾਂ ਹੈਗੀ ਰੀਪ੍ਰਜੈਂਟ ਮੇਰੀ ਬੁਟੀਕ ਨੂੰ ਸੀਗਾ, ਠੀਕ ਆ। ਜਿੱਦੇ ਕੋਈ ਸੂਟ ਨਹੀਂ ਬਣਿਆ ਹੁੰਦਾ ਵਿੱਚ ਦੀ, ਤਾਂ ਅਸੀਂ ਆਪਦਾ ਕੰਟੈਂਟ ਵੀ ਪਾਉਣੇ ਆ। ਤੁਸੀਂ ਪਿਆਰ ਦਿੱਤਾ, ਸਾਨੂੰ ਪਿਆਰ ਕਰਨ ਵਾਲੇ ਲੋਕ ਹੀ ਆ, ਲੋਕਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ ਗਾ, ਠੀਕ ਆ। ਅਤੇ ਰਹੀ ਗੱਲ ਆਹ ਲੋਕਾਂ ਦਾ ਕੋਈ ਸਟੈਂਡ ਹੁੰਦਾ ਨਹੀਂ ਹੈਗਾ ਜਿਹੜੇ ਇੱਕ ਦੋ ਪਰਸੈਂਟ ਹੁੰਦੇ ਆ, ਜਿਵੇਂ ਕਮਲ ਕੌਰ ਭਾਬੀ ਸੀ, ਠੀਕ ਆ। ਤੁਸੀਂ ਇੱਕ ਚੀਜ਼ ਦੇਖੀ ਆ ਵੀ ਉਹਨਾਂ ਉਹਦੇ ਨਾਲ ਮਰਨ ਤੋਂ ਬਾਅਦ ਉਹਦੇ ਫੋਲੋਅਰ ਚੈੱਕ ਕਰਿਓ, ਮਰਨ ਤੋਂ ਬਾਅਦ ਉਹਦੇ ਫੋਲੋਅਰ ਚੈੱਕ ਕਰਿਓ ਤੁਸੀਂ। ਆਪਾਂ ਲੋਕਾਂ ਨੇ ਕਿਹਾ ਨਾ ਵੀ ਉਹ ਗਲਤ ਆ, ਮੈਂ ਕਹਿਣੀ ਆ, ਮੈਂ ਵੀ ਕਹਿਣੀ ਆ ਵੀ ਉਹ ਗਲਤ ਸੀ। ਜਿੱਦਾਂ ਦਾ ਉਹ ਕੰਟੈਂਟ ਸ਼ੋਅ ਕਰਦੀ ਸੀ, ਜਿੱਦਾਂ ਦਾ ਉਹਨੇ ਚੀਜ਼ਾਂ ਸ਼ੋਅ ਕੀਤੀਆਂ, ਉਹ ਬਹੁਤ ਗਲਤ ਸੀ। ਉਹ ਕੰਟੈਂਟ ਹੁੰਦਾ ਗਲਤ, ਠੀਕ ਆ। ਜਿੱਦਾਂ ਦਾ ਉਹ ਬੋਲਦੀ ਸੀ YouTube 'ਤੇ, ਸ਼ਾਰਟਸ ਦੇ ਵਿੱਚ ਬੋਲਦੀ ਸੀਗੀ, ਉਹ ਕੰਟੈਂਟ ਹੁੰਦਾ ਗਲਤ, ਠੀਕ ਹੈ। ਅਤੇ ਉਹਦੇ ਹੁਣ ਫੋਲੋਅਰ ਚੈੱਕ ਕਰਿਓ ਤੁਸੀਂ ਜਾ ਕੇ, ਆਪਣੇ ਲੋਕ ਨੇ ਜਿਹੜੇ ਉਹਨੂੰ ਫੋਲੋ ਕੀ ਕਰਨ ਲੱਗ ਗਏ। ਕਾਹਦੇ ਲਈ? ਆਹ ਇੱਕ ਦੋ ਪਰਸੈਂਟ ਜਿਹੜੇ ਲੋਕ ਹੁੰਦੇ ਆ ਨਾ, ਬਸ ਇਹ ਆਹੀ ਕੰਮ ਵਾਸਤੇ ਹੁੰਦੇ ਆ। ਇਹਨਾਂ ਨੂੰ ਨਾ ਇਹੀ ਭੁੱਖ ਹੁੰਦੀ ਆ, ਠੀਕ ਆ। ਗਲਤ ਬੰਨੀ ਇਹ ਭੱਜ ਕੇ ਜਾਣਗੇ ਅਤੇ ਜਿਹੜੇ ਸਹੀ ਹੋਣਗੇ ਉਹਨਾਂ ਨੂੰ ਵੀ ਇਹਨਾਂ ਨੇ ਗਲਤ ਹੀ ਬੋਲਣਾ ਹੁੰਦਾ। ਅਤੇ ਆਹ ਇੱਕ ਦੋ ਪਰਸੈਂਟ ਦੀ ਤਾਂ ਮੈਂ ਪਰਵਾਹ ਹੀ ਨਹੀਂ ਕਰਦੀ, ਠੀਕ ਆ। ਮੈਨੂੰ ਪਤਾ ਮੈਂ ਕਿਵੇਂ ਦੀ ਹਾਂ, ਮੇਰੀ ਫੈਮਿਲੀ ਨੂੰ ਪਤਾ, ਠੀਕ ਆ। ਅਤੇ ਕਈ ਵਾਰ ਤਾਂ ਲੋਕ ਇੰਨੀ ਜ਼ਿਆਦਾ ਗੰਦੀ ਭਾਸ਼ਾ ਯੂਜ਼ ਕਰਦੇ ਆ ਵੀ ਮੈਂ ਕਹਿਣੀ ਆ ਮੇਰਾ ਇੰਗਲਿਸ਼ ਦਾ ਟੁੱਟਿਆ ਫੁੱਟਿਆ ਲਫ਼ਜ਼ ਤੁਹਾਡੀ ਉਸ ਭਾਸ਼ਾ ਨਾਲੋਂ ਸੌ ਗੁਣਾ ਚੰਗਾ ਗਾ, ਠੀਕ ਆ, ਜਿਹੜਾ ਤੁਸੀਂ ਯੂਜ਼ ਕਰਦੇ ਹੋ। ਕਿਸੇ ਨੂੰ ਨੀਚਾ ਦਿਖਾਉਣ ਦੇ ਲਈ, ਕਿਸੇ ਤੋਂ ਜੈਲਸੀ ਫੀਲ ਕਰਦੇ ਹੋ ਤੁਸੀਂ, ਤੁਹਾਨੂੰ ਇੰਨੀ ਕੁ ਜੈਲਸੀ ਹੋ ਜਾਂਦੀ ਆ ਵੀ ਤੁਸੀਂ ਭੁੱਲ ਜਾਂਦੇ ਹੋ ਵੀ ਆਪਾਂ ਕਿਸੇ ਇਨਸਾਨ ਨੂੰ ਕਿੰਨੀ ਕੁ ਹੱਦ ਤੱਕ ਕੁਛ ਕਹਿ ਸਕਦੇ ਹਾਂ, ਠੀਕ ਆ। ਤਾਂ ਜੇ ਲੱਗਦਾ ਗਾ ਵੀਡੀਓਜ਼ ਤਾਂ ਮੈਂ ਐਂ ਬਣਾਉਂਗੀ, ਠੀਕ ਆ। ਮੇਰਾ ਤਾਂ ਜਿਹੜਾ ਹੈਗਾ ਗਾ ਇੰਸਟਾਗ੍ਰਾਮ ਪੇਜ ਆ, ਠੀਕ ਆ, ਮੇਰੇ ਸੂਟਾਂ ਵਾਲਾ, ਉਹ 'ਤੇ ਅੱਜ ਤੱਕ ਮੈਂ ਕੋਈ ਵੀਡੀਓ ਨਹੀਂ ਅਪਲੋਡ ਕਰਦੀ ਹੋਰ ਤਰ੍ਹਾਂ ਦੀ। ਹਮੇਸ਼ਾ ਮੇਰੇ ਸੂਟਸ ਵਾਲੀਆਂ ਵੀਡੀਓ ਹੁੰਦੀਆਂ ਨੇ, ਕਦੋਂ ਮਰਜ਼ੀ ਮੇਰਾ ਪੇਜ ਦੇਖੋ ਤੁਸੀਂ। ਰਹੀ ਗੱਲ YouTube ਦੀ, YouTube ਤੋਂ ਮੈਨੂੰ ਆਉਂਦੀ ਹੈ ਜੀ ਇਨਕਮ, ਪੈਸੇ ਆਉਂਦੇ ਆ ਮੈਨੂੰ YouTube ਤੋਂ, ਤਾਂ ਆਪਾਂ ਬਲੌਗ ਬਣਾਉਣੇ ਆ, ਠੀਕ ਹੈ। ਤੁਹਾਨੂੰ ਕੰਟੈਂਟ ਮੈਂ ਫ੍ਰੀ 'ਚ ਦਿੰਦੀ ਹਾਂ, ਪੈਸੇ ਤਾਂ ਮੈਨੂੰ YouTube ਨੇ ਦੇਣੇ ਆ, ਠੀਕ ਆ। ਤੁਸੀਂ ਤਾਂ ਮੈਨੂੰ ਕੋਈ ਪੈਸੇ ਨਹੀਂ ਦੇਣੇ, ਪੈਸੇ ਮੈਨੂੰ YouTube ਦੇ ਦੇਣੇ ਆ, ਤੁਹਾਨੂੰ ਮੈਂ ਕੰਟੈਂਟ ਦੇਣਾ। ਜਿਹਨੂੰ ਕੰਟੈਂਟ ਚੰਗਾ ਲੱਗਦਾ ਉਹ ਦੇਖੋ, ਜਿਹਨੂੰ ਮਾੜਾ ਲੱਗਦਾ ਉਹ ਦੇਖੋ ਹੀ ਨਾ, ਗੱਲ ਹੀ ਨਿਬੜੀ, ਠੀਕ ਹੈ ਨਾ। ਪਰ ਇੰਨਾ ਮਾੜਾ ਨਾ ਨਾ ਬਣੋ ਵੀ ਪਰਮਾਤਮਾ ਨੂੰ ਜਾ ਕੇ ਤੁਸੀਂ ਕੀ ਜਵਾਬ ਦੇਣਾ, ਕਿਉਂਕਿ ਉੱਥੇ ਹਿਸਾਬ ਕਿਤਾਬ ਹੁੰਦਾ ਗਾ। ਜਿਹੜੇ ਕਰਮ ਹੁੰਦੇ ਆ ਨਾ, ਉਹ ਇੱਕ ਨਾ ਇੱਕ ਦਿਨ ਮੂਹਰੇ ਲੈ ਕੇ ਆਉਂਦੇ ਆ ਬੰਦੇ ਦੇ, ਉਹ ਇੱਥੇ ਹਿਸਾਬ ਕਿਤਾਬ ਹੋ ਜਾਣੀ ਆ। ਕਰਮਾ ਕੋਈ ਗਲਤ ਚੀਜ਼ ਨਹੀਂ, ਕਰਮਾ ਜਮਾਂ ਸਹੀ ਚੀਜ਼ ਆ।
ਤਾਂ ਸੋ ਆਪਦਾ ਮਾੜਾ ਜਿਹਾ ਦੇਖ ਕੇ, ਠੀਕ ਆ, ਮੈਂ ਕਹਿੰਦੀ ਹਾਂ ਵੀ ਆਪਾਂ ਕਿਸੇ ਨੂੰ ਕਿਉਂ ਗਲਤ ਬੋਲੀਏ, ਬੋਲਣਾ ਵੀ ਨਹੀਂ ਚਾਹੀਦਾ ਯਾਰ। ਕੋਈ ਪਤਾ ਨਹੀਂ ਕਦੋਂ ਕਿਹੜੇ ਇਨਸਾਨ ਨੇ ਦੁਨੀਆ ਤੋਂ ਚਲੇ ਜਾਣਾ, ਠੀਕ ਆ। ਹਰ ਇੱਕ ਬੰਦਾ ਇੱਥੇ ਆਪਦਾ ਕੰਮ ਕਰਦਾ, ਹਰ ਇੱਕ ਬੰਦੇ ਨੂੰ ਜੀਣ ਦਿਓ ਅਤੇ ਹਰ ਇੱਕ ਬੰਦੇ ਨੂੰ ਕੰਮ ਕਰਨ ਦਿਓ, ਠੀਕ ਆ। ਰਹੀ ਗੱਲ, ਹਾਂ, ਜੋ ਚੀਜ਼ ਗਲਤ ਆ ਉਹਨੂੰ ਕਹੋ ਵੀ ਜੋ ਚੀਜ਼ ਗਲਤ ਆ ਉਹ ਗਲਤ ਆ, ਪਰ ਸਹੀ ਚੀਜ਼ ਨੂੰ ਗਲਤ ਬਣਾ ਕੇ ਸ਼ੋਅ ਕਰਨਾ, ਉਹ ਤਾਂ ਕੋਈ ਗੱਲ ਨਹੀਂ ਨਾ ਬਣੀ। ਨਹੀਂ ਤੁਹਾਨੂੰ ਕੋਈ ਇਨਸਾਨ ਚੰਗਾ ਲੱਗਦਾ, ਤੁਹਾਨੂੰ ਉਹਦੀ ਸ਼ਕਲ, ਚਲੋ ਮੇਰੀ ਸ਼ਕਲ ਆ, ਕਈਆਂ ਨੂੰ ਮੇਰੀ ਸ਼ਕਲ ਨਹੀਂ ਵਧੀਆ ਲੱਗਦੀ ਹੋਣੀ, ਕਈਆਂ ਨੂੰ ਮੇਰੀ ਆਵਾਜ਼ ਨਹੀਂ ਵਧੀਆ ਲੱਗਦੀ ਹੋਣੀ, ਕਈਆਂ ਨੂੰ ਮੇਰੇ ਬੋਲਣ ਦਾ ਤਰੀਕਾ ਨਹੀਂ ਵਧੀਆ ਲੱਗਦਾ ਹੋਣਾ, ਕਈਆਂ ਨੂੰ ਮੈਂ ਫੁਕਰੀ ਲੱਗਦੀ ਹੋਊ, ਕਈਆਂ ਨੂੰ ਲੱਗਦਾ ਹੋਊ ਮੇਰੇ 'ਚ ਐਟੀਟਿਊਡ ਬਹੁਤ ਜ਼ਿਆਦਾ ਆ, ਕਈਆਂ ਨੂੰ ਲੱਗਦਾ ਹੋਊ ਵੀ ਊਈਂ ਤੁਰੀ ਫਿਰਦੀ ਆ, ਕਈ ਮੈਨੂੰ ਗੰਦੇ ਗੰਦੇ ਵਰਡਸ ਵੀ ਕਹਿ ਸਕਦੇ ਆ, ਠੀਕ ਆ। ਪਰ ਤੁਸੀਂ ਕਿਸ ਇਹ ਮਤਲਬ ਕਿਸ ਚੀਜ਼ 'ਤੇ ਕਹਿ ਸਕਦੇ ਹੋ ਤੁਸੀਂ ਇਹ ਚੀਜ਼ਾਂ, ਹੈ ਨਾ? ਆਪਾਂ ਸੋਚਦੇ ਨਹੀਂ, ਮੈਂ ਕਈ ਵਾਰ ਸੋਚਦੀ ਹੁੰਦੀ ਹਾਂ, ਮੈਂ ਕਿਸੇ ਨੂੰ ਕਹਿ ਨਹੀਂ ਸਕਦੀ। ਜੇ ਮੇਰੇ ਸਾਹਮਣੇ ਕੋਈ ਗਲਤ ਵੀ ਹੋਊ ਬੰਦਾ, ਮੈਂ ਉਹਨੂੰ ਵੀ ਨਹੀਂ ਕਹਿ ਸਕਦੀ ਵੀ ਕਾਹਨੂੰ ਯਾਰ, ਅਗਲੇ ਦੀ ਲਾਈਫ ਆ, ਠੀਕ ਆ। ਜੇ ਜ਼ਿਆਦਾ ਗਲਤ ਹੋਊਗਾ ਤਾਂ ਸਮਾਜ 'ਤੇ ਹੋਰ ਆਪਣੇ ਵੱਡੇ ਭੈਣ ਭਰਾ ਬਹੁਤ ਬੈਠੇ ਆ, ਹੈ ਨਾ, ਉਹ ਸਹੀ ਕਰ ਹੀ ਦਿੰਦੇ ਆ। ਜਿਹੜਾ ਕੰਟੈਂਟ ਤੁਸੀਂ ਇੰਸਟਾਗ੍ਰਾਮ 'ਤੇ ਦੇਖੋਗੇ ਨਾ, ਮੈਂ ਕਹਿੰਦੀ ਹਾਂ ਇੰਨਾ ਕੁ ਜ਼ਿਆਦਾ ਕੰਟੈਂਟ ਲੋਕਾਂ ਦਾ ਗੰਦਾ ਪਿਆ ਹੋਇਆ ਗਾ, ਯੂਟਿਊਬ 'ਤੇ ਵੀ, ਇੰਸਟਾ 'ਤੇ ਵੀ। ਉਹ ਲੋਕਾਂ ਨੇ ਉਹ ਚੀਜ਼ ਨਹੀਂ ਦੇਖਣੀ ਹੈਗੀ ਵੀ ਉਹ ਦੇਖੋ ਜਾ ਕੇ, ਉਹਦੇ ਨਾਲ ਫਿਰ ਉਹ ਚੀਜ਼ ਨੂੰ ਕੰਪੇਅਰ ਕਰੋ, ਠੀਕ ਆ। ਪ੍ਰੋਪਰ ਚੀਜ਼ ਨੂੰ ਕੰਪੇਅਰ ਕਰਕੇ ਦੇਖਿਓ, ਫਿਰ ਤੁਹਾਨੂੰ ਪਤਾ ਲੱਗੂਗਾ। ਕੋਈ ਇਨਸਾਨ ਤੁਹਾਨੂੰ ਨਹੀਂ ਪਸੰਦ, ਮੇਰੀ ਸ਼ਕਲ ਨਹੀਂ ਪਸੰਦ, ਮੇਰੀ ਆਵਾਜ਼ ਨਹੀਂ ਪਸੰਦ, ਬਲੋਕ ਕਰ ਦਿਓ ਮੈਨੂੰ। ਮੈਨੂੰ ਹੁਣ ਮੇਰੇ ਬੁਟੀਕ ਵਾਲੇ ਨੰਬਰ 'ਤੇ ਆ, ਮੈਨੂੰ ਕਈ ਵਾਰ ਗਲਤ ਫੋਨ ਆ ਜਾਂਦੇ ਆ। ਅਗਲਾ ਕਹੂਗਾ ਵੀ ਸੂਟ ਨਹੀਂ ਲੈਣੇ ਹੁੰਦੇ। ਉਹੀ ਲੋਕਾਂ ਨੇ ਜਿਹੜੇ ਲੋਕ ਗਲਤ ਬੋਲਦੇ ਆ, ਹੈ ਨਾ, ਜਾਂ ਬਕਵਾਸ ਲੋਕ ਹੁੰਦੇ ਆ, ਕਈ ਵਿੱਚ ਹੁੰਦੇ ਨੇ, ਬਾਹਰੋਂ ਹੁੰਦੇ ਨੇ ਲੋਕ, ਹੈ ਨਾ। ਮੈਂ ਕੀ ਕਰਦੀ ਹਾਂ, ਹਾਂਜੀ ਸੂਟ ਲੈਣਾ ਨਹੀਂ, ਅਗਲਾ ਕੁਛ ਗਲਤ ਬੋਲਦਾ, ਮੈਂ ਬਲੋਕ ਕਰ ਦਿੰਦੀ ਹਾਂ। ਸਿੰਪਲ ਗੱਲ, ਮੈਂ ਅਗਲੇ ਨੂੰ ਬਲੋਕ ਕਰਦੀ ਹਾਂ, ਓਕੇ। ਪਰ ਜਦੋਂ ਤੁਸੀਂ ਕਿਸੇ ਇਨਸਾਨ ਬਾਰੇ ਜਾਣਦੇ ਨਹੀਂ, ਕਿਸੇ ਨਾਲ ਬੈਠੇ ਨਹੀਂ, ਉੱਠੇ ਨਹੀਂ, ਕਿਸੇ ਦੇ ਬੈਕਗਰਾਊਂਡ ਦਾ ਨਹੀਂ ਪਤਾ, ਹੈ ਨਾ, ਤਾਂ ਕਿਉਂ ਐਵੇਂ ਕਾਹਤੋਂ ਬਈ ਬਿਨਾਂ ਗੱਲ ਤੋਂ? ਹੱਕ ਨਹੀਂ ਨਾ ਬਣਦਾ ਕਿਸੇ ਨੂੰ, ਆਪਾਂ ਨੂੰ ਕਿਸੇ ਨੇ ਕੋਈ ਹੱਕ ਨਹੀਂ ਦਿੱਤਾ, ਪਰਮਾਤਮਾ ਨੇ ਹੱਕ ਦਿੱਤਾ, ਸਾਰਿਆਂ ਨੂੰ ਪਿਆਰ ਕਰੋ। ਹਾਂ, ਕੋਈ ਗਲਤ ਆ, ਨਜਾਇਜ਼ ਗਲਤ ਕਰਦਾ, ਮੈਂ ਕਹਿੰਦੀ ਉਹਨੂੰ ਬੋਲਣਾ ਵੀ ਚਾਹੀਦਾ। ਕੋਈ ਇਹੋ ਜਿਹਾ ਕੰਟੈਂਟ ਪੇਸ਼ ਕਰਦਾ ਜਿਹੜਾ ਲੋਕਾਂ ਦੇ ਵਿੱਚ, ਠੀਕ ਆ, ਲੜਾਈ ਕਰਾ ਰਿਹਾ, ਘਰ ਦੇ ਵਿੱਚ ਕਿਸੇ ਦੇ ਵਿੱਚ ਕਲੇਸ਼ ਹੋ ਜੂ ਉਹ ਕੰਟੈਂਟ ਨਾਲ, ਠੀਕ ਆ, ਜਾਂ ਉਹ ਕੰਟੈਂਟ ਨਾਲ ਆਪਣੇ ਸਮਾਜ 'ਤੇ ਕੋਈ ਧੱਬਾ ਗਾ, ਠੀਕ ਆ, ਜਾਂ ਤੁਹਾਨੂੰ ਲੱਗਦਾ ਵੀ ਤੁਹਾਡੇ ਬੱਚੇ ਉਹ ਕੰਟੈਂਟ ਦੇਖਦੇ ਆ ਤਾਂ ਉਹ ਬਹੁਤ ਜਿਵੇਂ ਮੈਂ ਤੁਹਾਨੂੰ ਦੱਸਾਂ ਬਾਈ, ਮੇਰੇ ਕੋਲ ਛੋਟੇ ਛੋਟੇ ਜਵਾਕ ਮੇਰੀਆਂ ਵੀਡੀਓਜ਼ ਦੇਖਦੇ ਨੇ, ਛੋਟੇ ਛੋਟੇ ਬੱਚੇ, ਛੇਵੀਂ ਸੱਤਵੀਂ ਵਾਲੇ।
ਠੀਕ ਹੈ, ਜਿਹੜੇ ਆਪਾਂ ਕਹਿੰਦੇ ਵੀ ਉਹ ਸਟੇਜ 'ਤੇ ਆਉਂਦੇ ਆ, ਜਦੋਂ ਆਪਾਂ ਉਹਨਾਂ ਨੂੰ ਸਮਝਾਉਣਾ ਹੁੰਦਾ ਤਾਂ ਉਹਨਾਂ ਦੇ ਮਾਂ ਬਾਪ ਮੈਨੂੰ ਆ ਕੇ ਇਹੀ ਕਹਿੰਦੇ ਹੁੰਦੇ ਆ ਵੀ ਦੀਦੀ, ਸਾਡੇ ਬੱਚੇ ਤੁਹਾਡੇ ਬਲੌਗ ਦੇਖਦੇ ਆ ਅਤੇ ਬਹੁਤ ਵਧੀਆ ਲੱਗਦਾ, ਤੁਸੀਂ ਪੰਜਾਬੀ 'ਚ ਬੋਲਦੇ ਹੋ। ਤੁਸੀਂ ਆਪਦੀਆਂ ਹਮੇਸ਼ਾ, ਮੈਂ ਆਪਦੀ ਹਮੇਸ਼ਾ ਗਲਤੀ ਦੱਸਦੀ ਹਾਂ ਵੀ ਹਾਂ ਯਾਰ, ਮੈਥੋਂ ਇੰਗਲਿਸ਼ ਦਾ ਵਰਡ ਨਹੀਂ ਬੋਲੇ ਜਾਂਦੇ, ਨਹੀਂ ਬੋਲੇ ਜਾਂਦੇ ਬਾਈ ਯਾਰ। ਮੇਰੇ ਜਿੰਨੇ ਕਲਾਇੰਟ ਆ, ਮੈਂ ਕਹਿੰਦੀ ਹਾਂ ਇੱਕ ਅੱਧਾ ਮੈਂ ਕਲਾਇੰਟ ਕਹਿੰਦੀ ਹਾਂ ਵੀ ਜ਼ਰੂਰ ਮੈਸੇਜ ਕਰਿਓ, ਕਮੈਂਟ ਕਰਿਓ। ਮੈਂ ਇੱਕ ਆਪਣੇ ਕਲਾਇੰਟਸ ਨੂੰ ਵੀ ਕਹਿ ਦਿੰਦੀ ਹਾਂ, ਭੈਣੇ ਵੀ ਤੁਸੀਂ ਮੇਰੇ ਨਾਲ ਪੰਜਾਬੀ 'ਚ ਹੀ ਗੱਲ ਕਰਿਓ, ਮੈਥੋਂ ਕਈ ਵਾਰ ਬੋਲਿਆ ਨਹੀਂ ਜਾਂਦਾ। ਹਾਂ, ਪਰ ਆਪਾਂ ਲੋਕ ਹੁੰਦੇ ਹਾਂ, ਠੀਕ ਆ, ਮੈਂ ਵੀ ਹੈਗੀ ਹਾਂ ਇੱਦਾਂ ਦੀ ਵੀ ਮੇਰੀ ਭਾਸ਼ਾ ਦੇ ਵਿੱਚ ਇੰਗਲਿਸ਼ ਵਰਡ ਆ ਜਾਂਦਾ, ਪਰ ਕਈ ਵਾਰ ਉਹ ਨਹੀਂ ਬੋਲਿਆ ਜਾਂਦਾ, ਫਿਰ ਕੀ ਹੋ ਜਾਂਦਾ ਕਿ ਬੰਦੇ ਨੂੰ ਮਾਰ ਦਿਓ ਤੁਸੀਂ ਯਾਰ, ਮਾਰ ਦੋਗੇ ਬੰਦੇ ਨੂੰ ਤੁਸੀਂ ਫਿਰ। ਲਓ ਬਈ ਗਾਈਜ਼, ਫਾਈਨਲੀ ਜੁਝਾਰ ਆ ਜਿਹੜਾ ਉਹ ਸੌਂ ਗਿਆ ਬਈ। ਸਵੇਰ ਦਾ, ਸੁਬਾਹ ਦਾ ਇਹ ਘੱਟੋ ਘੱਟ ਨੀਅਰ ਅਬਾਊਟ ਤਿੰਨ ਚਾਰ ਵਜੇ ਦਾ ਉੱਠਿਆ ਹੋਇਆ ਹੈ ਵਿੱਚ ਵਿਚਾਲੇ ਜੀ। ਸ਼ੁਕਰ ਆ ਜੇ ਇਹ ਸੌਂ ਗਿਆ, ਨਹੀਂ ਤਾਂ ਨਾ ਇਹ ਆ ਝੂਲੇ 'ਚ ਪੈ ਕੇ ਉੱਠ ਖੜਦਾ ਹੁੰਦਾ, ਸੌਂਦਾ ਨਹੀਂ ਹੁੰਦਾ। ਇਹ ਤਾਂ ਪਤਾ ਨਹੀਂ ਅੱਜ ਇਹਨੂੰ ਮੈਨੂੰ ਲੱਗਦਾ ਨੀਂਦ ਨੇ ਦੱਬਿਆ ਸੀ ਤਾਂ ਸੌਂ ਗਿਆ। ਸ਼ੁਕਰ ਆ ਪਰ ਜੇ ਸੁੱਤਾ ਤਾਂ ਹੁਣ ਸਾਡੇ ਸਾਰੇ ਕੰਮ ਨਿਬੜ ਜਾਣਗੇ ਇਹਦੇ ਸੁੱਤੇ ਸੁੱਤੇ। ਬਾਕੀ ਗਰਮੈਸ਼ ਤਾਂ ਹੈਗੀ ਆ, ਬੱਦਲਾਂ ਦੀ ਹੈ ਮੈਨੂੰ ਲੱਗਦਾ, ਸ਼ਾਇਦ ਮੀਂਹ ਆ ਜੇ, ਚਾਂਸ ਬਣ ਜੇ ਤਾਂ ਬਾਹਲੀ ਵਧੀਆ ਗੱਲ ਆ, ਮਾੜੀ ਮੋਟੀ ਗਰਮੀ ਘਟੂਗੀ। ਜਿਹੜੇ ਵਿਚਾਰੇ ਝੋਨਾ ਲਾਉਂਦੇ ਨੇ ਉਹਨਾਂ ਨੂੰ ਸੌਖਾ ਹੋ ਜਾਊਗਾ। ਇੰਨੀ ਗਰਮੀ 'ਚ ਕੰਮ ਕਰਨਾ ਖੇਤਾਂ 'ਚ ਭਾਈ ਬਹੁਤ ਔਖਾ। ਆਪਾਂ ਕਹਿੰਦੇ ਹਾਂ ਕੰਮ ਠੀਕ ਆ, ਕੋਈ ਵੀ ਸੌਖਾ ਨਹੀਂ ਕਰਨਾ, ਪਰ ਆਪਾਂ ਬੈਠਣਾ ਹੁੰਦਾ ਸਾਰਾ ਦਿਨ ਜਾ ਕੇ ਏ ਸੀ 'ਚ, ਹੈ ਨਾ। ਆਪਾਂ ਏ ਸੀ 'ਚ ਬੈਠਣਾ ਹੁੰਦਾ ਸਾਰਾ ਦਿਨ ਜਾ ਕੇ, ਏ ਸੀ 'ਚ ਕੰਮ ਕਰਨਾ ਹੁੰਦਾ, ਪਰ ਜਿਹੜੇ ਵਿਚਾਰੇ ਝੋਨਾ ਲਾਉਂਦੇ ਨੇ ਹੈ ਨਾ, ਉਹਨਾਂ ਨੇ ਧੁੱਪ 'ਚ ਹੀ ਕਰਨਾ ਹੁੰਦਾ ਸਾਰਾ। ਅਤੇ ਚਲੋ ਉਹਨਾਂ ਲਈ ਪੈ ਜੇ ਵਿਚਾਰਿਆਂ ਲਈ ਮੀਂਹ, ਠੰਡ ਜਿਹੀ ਹੋ ਜੇ ਮਾੜੀ ਮੋਟੀ, ਉਹਨਾਂ ਲਈ ਧੁੱਪ ਨਾ ਨਿਕਲੇ ਤਾਂ ਬਾਹਲੀ ਵਧੀਆ ਗੱਲ ਆ। ਆਹ ਚੀਜ਼ ਹੁੰਦੀ ਹੈ ਜਿੰਨਾ ਟਾਈਮ ਚਲੋ ਝੋਨੇ ਲੱਗਦੇ ਨੇ ਹੈ ਨਾ, ਜਦੋਂ ਲੱਗ ਹਟੇ ਦੁਆ ਚਾਹੇ ਕਿੰਨੀ ਮਰਜ਼ੀ ਗਰਮੀ ਪਾ ਦੀ ਰੱਬਾ। ਆਹ ਚੀਜ਼ ਆ, ਕਿਉਂਕਿ ਆਪਣੀਆਂ ਡਿਊਟੀਆਂ ਤਾਂ ਬਹੁਤ ਸੌਖੀਆਂ ਨੇ ਬਈ, ਜਿਹੜੇ ਆਪਾਂ ਜਾ ਕੇ ਏ ਸੀ ਆਫਿਸ ਦੇ ਵਿੱਚ ਬਹਿ ਜਾਂਦੇ ਹਾਂ ਹੈ ਨਾ ਮੌਜਾਂ ਨਾਲ, ਆਹ ਚੀਜ਼ ਹੁੰਦੀ ਆ। ਅੱਜ ਦੇ ਤਾਂ ਹੁਣ ਐਂ ਆ ਵੀ ਮੰਮੀ ਨੇ, ਮੰਮੀ ਤੋਂ ਕੰਮ ਹੁੰਦਾ ਨਹੀਂ ਵਿਚਾਰੀ ਤੋਂ ਹੈ ਨਾ। ਮੈਂ ਘਰ ਦਾ ਕੰਮ ਕਰਨ ਲੱਗੀ ਹਾਂ ਜਿੰਨਾ ਜਿੱਦਣ ਦਾ, ਬਹੁਤ ਗਰਮੀ ਆ। ਮੈਂ ਕਹਿੰਦੀ ਹਾਂ ਮੰਮੀ ਧੰਨ ਸੀ, ਇੰਨੀ ਗਰਮੀ ਦੇ ਵਿੱਚ ਦਾਲ ਰੋਟੀ ਦਾ ਕਰਨਾ ਬਾਹਰ ਵਾਲੀ ਰਸੋਈ 'ਚ, ਡਾਟ ਨਿਕਲ ਜਾਂਦਾ ਬੰਦੇ ਦਾ। ਵਧੀਆ ਹੋ ਗਿਆ ਮੰਮੀ ਟਾਈਮ ਨਾਲ ਆਪਾਂ ਕੰਮ ਤੋਂ ਫਰੀ ਕਰਤੇ, ਕਿਉਂਕਿ ਉਹਨਾਂ ਦੀ ਉਮਰ ਵੀ ਵਿਚਾਰਿਆਂ ਦੀ ਹੋ ਗਈ ਸੀਗੀ। ਪਹਿਲਾਂ ਉਹਨਾਂ ਨੇ ਸਾਨੂੰ ਜਮਾਂ ਹੀ ਨਹੀਂ ਕਰਨ ਦਿੱਤਾ, ਤਾਂ ਹੁਣ ਸਾਡਾ ਫਰਜ਼ ਆ ਵੀ ਅਸੀਂ ਉਹਨਾਂ ਨੂੰ ਰੈਸਟ ਦਵਾਈਏ, ਹੈ ਨਾ। ਆਹ ਚੀਜ਼ ਹੁੰਦੀ ਆ। ਕਈਆਂ ਨੂੰ ਲੱਗਦਾ ਹੋਊ ਮੈਂ ਝੂਠ ਬੋਲਦੀ ਹਾਂ, ਨਹੀਂ, ਤੁਸੀਂ ਕਿਰਪਾ ਕਰਕੇ ਸਾਡੇ ਘਰੇ ਆ ਕੇ ਦੇਖ ਸਕਦੇ ਹੋ। ਅਤੇ ਮੈਂ ਕੰਮ ਕਰਦੀ ਹਾਂ ਜੀ, ਮੇਰੇ ਹੱਥ ਹੀ ਦੱਸ ਦੇਣਗੇ ਵੀ ਕੰਮ ਵਾਲੇ ਨੇ, ਹੋਰ ਤਾਂ ਕੁਝ ਦੱਸਣ ਦੀ ਲੋੜ ਹੀ ਨਹੀਂ ਹੈਗੀ।
ਤੇ ਬਾਕੀ ਮੈਂ ਕੈਮਰਾ ਚੱਕ ਕੇ ਨਾਲ ਨਾਲ ਨਹੀਂ ਨਾ ਫਿਰ ਸਕਦੀ ਜਦੋਂ ਕੰਮ ਕਰੂੰਗੀ, ਵੀ ਮੈਂ ਕੰਮ ਤੁਹਾਨੂੰ ਦਿਖਾਈ ਜਾਵਾਂ ਕਰਦੀ ਕਰਦੀ, ਕਿਉਂਕਿ ਜਾਂ ਤਾਂ ਕੰਮ ਹੋਊਗਾ ਜਾਂ ਕੰਮ ਦੀਆਂ ਵੀਡੀਓਜ਼ ਬਣਨਗੀਆਂ, ਇਹ ਤੁਹਾਨੂੰ ਵੀ ਪਤਾ। ਤੇ ਰਿੱਕੀ ਹੁੰਦੇ ਨਹੀਂ ਹੈਗੇ ਘਰੇ, ਕਿਉਂਕਿ ਉਹਨਾਂ ਦੀ ਗੇਮ ਹੁੰਦੀ ਆ ਆਪਦੀ, ਆਪਦਾ ਕੰਮ ਹੁੰਦਾ। ਤਾਂ ਮੈਨੂੰ ਐਂ ਲੱਗਦਾ ਹੁੰਦਾ ਮੈਂ ਦਿਖਾ ਕੇ ਵੀ ਕੀ ਕਰਨਾ, ਆਹ ਚੀਜ਼ ਹੁੰਦੀ ਹੈ, ਠੀਕ ਹੈ। ਤੇ ਹੁਣ ਇਹ ਸੌਂ ਗਿਆ। ਚਲੋ ਜੀ, ਆਪਾਂ ਵੀ ਮਾੜੀ ਮੋਟੀ ਰੈਸਟ ਕਰਕੇ ਕੰਮ ਨਿਬੇੜ ਲਈਏ, ਕੱਪੜਾ ਲੀੜਾ ਧੋ ਲਈਏ ਜਿਹੜਾ ਰਹਿੰਦਾ।